ਸਿੰਕਾ ਜੀ ਵੀ ਇਸ ਕੋਰਟਲੀ ਕੰਪੀਟੀਟਿਵ ਇਨਵੈਲ ਲਾਈਜਾ ਉਹਨਾਂ ਨੂੰ ਕੁਝ ਹੀ ਨਹੀਂ ਸੀ ਪਤਾ ਕਿ ਮੈਂ ਖੇਡਾਂ ਸੀ ਇਹ ਦੱਸਣ ਲਿਆ ਪੰਜਾਬ ਦੇ ਲੋਕਾਂ ਨੂੰ ਇਸ਼ਾਰਾ ਨੂੰ ਲੋਕ ਕੁਝ ਵੀ ਇਹਨਾਂ ਨੇ 20 ਬੈਲਟ ਬਾਦੇ ਕੀਤੇ ਸੀ ਸਾਰੇ ਬਾਦੇ ਆਪ ਨੂੰ ਕੰਪਲੀਟਲੀ ਪਾਜੀ ਆ ਅੱਜ ਇਹਨਾਂ ਚੀਜ਼ਾਂ ਮੈਂ ਤੁਹਾਡੇ ਸਾਹਮਣੇ ਡਾਕੂਮੈਂਟ ਅਬ ਪਹਿਲੀ ਤੁਹਾਨੂੰ ਮੈਂ ਚਿੱਠੀ 21 ਅਗਸਤ ਦੀ ਦੇ ਲਿਆ ਸਰ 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 ਇਹ ਲਿਖੀ ਹੈ ਚੀਫ ਇੰਜੀਨੀਅਰ ਵਿਜੀਲੈਂਸ ਨਾਲ ਘੜਾ ਕਰੋ ਵਿਚਨੇ ਵਾਹ ਮੁੱਖ ਅਮੁਕੀਨ ਦੇ ਅਨੁਸਾਰ 21 ਅਗਸਤ ਨੂੰ ਚੀਫ ਇੰਜੀਨੀਅਰ ਵਿਜੀਲੈਂਸ ਚੀਫ ਇੰਜੀਨੀਅਰ ਡਰੇਨੇਜ ਨੂੰ ਚਿੱਠੀ ਲਿਖ ਰਿਹਾ ਉਹਦੇ ਚੋ ਕਹਿ ਰਿਹਾ ਕਿ ਜਿਹੜੇ ਟੈਂਡਰਸ ਲਗਾਏ ਨੇ ਉਹਨਾਂ ਨੂੰ ਰੀਸਿੰਕਟ ਕਰ ਦਿਓ ਹੋnabla ਉਸ ਤੇ ਦੋ ਤੇਾਈ ਤੇ ਕੰਮ ਹੀ ਨਹੀਂ ਹੋਇਆ ਉਹਨਾਂ ਕਹਿੰਦੇ ਬਹੁਤੇ ਕੰਮ ਹੋਏ ਨਹੀਂ ਤੇ ਆਲਮੋਸਟ ਮੌਨਸੂਨ ਕੰਮ ਨਹੀਂ ਆਇਆ ਮੈਂ ਦਸਣਾ ਚਾਹਣਾ ਹੈ ਸਾਡੇ ਕੋਇਲ ਸਾਹਿਬ ਤੇ ਮੁੱਖ ਮੰਤਰੀ ਜੀ ਇਹ ਸਾਰੇ ਗੱਲ ਕਹਿ ਰਹੇ ਸੀ ਕਿ ਬਿਲਕੁਲ ਮਿਸਲੀਡ ਕਰ ਰਹੇ ਨੇ ਹੁਣ ਇਹਦੇ ਵਿੱਚ ਇੱਕ ਲਿਸਟ ਹੈ ਸਾਰੇ ਨੂੰ ਪਹਿਲੇ ਵਿੱਚ ਪਹਿਲਾ ਨਾਮ ਹੈ ਜੀ ਅਨਾਕ ਪਰਸਨ ਆਹ ਕੰਮ ਨੇ ਚਾਰ ਜਿਹੜੇ ਇਹਨਾਂ ਨੇ ਮੁਕੰਮਲ ਨਹੀਂ ਕੀਤੇ ਜੇ ਨਹੀਂ ਤੇ ਫਿਰ ਹੈ ਉਪਰ ਡਰੇਨੇਜ ਡਿਵੀਜ਼ਨ ਉਹਦੇ 6 ਕੰਮ ਉਸ ਤੋਂ ਬਾਅਦ ਆ ਜਾਂਦਾ ਹੈ ਐਸਐਸ ਡਰੇਨੇਜ ਡਿਵੀਜ਼ਨ ਵਾਲੀ ਜਿਹੜੀ ਉਹਦਾ ਇੱਕ ਕੰਮ ਹੈ ਜੀ ਇਸ ਤਰ੍ਹਾਂ ਹੀ ਤੁਸੀਂ ਆ ਪਟਿਆਲੇ ਦੀ ਲਿਸਟ ਇਹ 8 ਕੰਮ ਨੇ ਆ ਵੇਖੋ ਤੁਹਾਡੇ ਸਾਹਮਣੇ ਇਤੇ ਕੋਈ ਵੀ ਕੰਮ ਮਕੰਮਲੀ ਕਰ ਸਕਦਾ ਫੇਰ ਇਸ ਤੋਂ ਅਗਲੇ ਪਾਸੇ ਆ ਪਠਾਨਕੋਟ ਦੀ ਤੇ ਸ੍ਰੀ ਹਰਗੋਬਿੰਦਪੁਰ ਦੀ ਇਹਦੀ ਲਿਸਟ ਹੈ ਜੀ ਅਨਕੰਪਲੀਟ ਵਰਕਸ ਦੀ ਮੈਂ ਜਿਹੜੇ ਕਹਿੰਦੇ ਸੀ ਅਸੀਂ 100% ਫਰਸ ਦੀ ਪ੍ਰੋਟੈਕਸ਼ਨ ਤੇ ਕੰਮ ਕੀਤਾ ਇਹਦੇ ਚ ਤਕਰੀਬਨ 7 ਕੰਮ ਨੇ ਪਠਾਨਕੋਟ ਦੇ ਇੱਕ ਸ੍ਰੀ ਹਰਗੋਬਿੰਦਪੁਰ ਹਲਕੇ ਦਾ ਕੰਮ ਆ ਚਾਲ ਫਰੂਜ਼ਪੁਰ ਤੇ ਇਸ ਤੋਂ ਅੱਗੇ ਪਛੰਡੇ ਦੇ ਆ ਪੰਜ ਕੰਮ ਬਠੇ ਤੇ ਜਿਵੇਂ ਕੋਈ ਕੰਮ ਨਹੀਂ ਹੋਇਆ ਇੱਕ ਤੇ ਚਿੱਠੀ ਹੈ ਸੋ ਇਹ ਪ੍ਰੂਫ ਕਰਦੀ ਹੈ ਦੂਸਰੀ ਤੁਹਾਨੂੰ ਮੈਂ ਚਿੱਠੀ ਸ਼ੇਅਰ ਕਰ ਰਿਹਾ ਜਿਹੜੀ ਚੀਫ ਇੰਜੀਨੀਅਰ ਡਰੇਨੇਜ ਆ ਮਾਈਨਸ ਜੀਓਲੋਜੀ ਨੇ ਲਿਖੀ ਹੈ ਇਹ ਲਿਖੀ ਹੈ ਕਿ 26 ਜੁਲਾਈ 26 ਜੋ ਤੁਹਾਨੂੰ ਪਤਾ ਹੋਵੇਗਾ ਸਾਰਿਆਂ ਨੂੰ ਕਿ 26 ਨਹੀਂ ਉਹ ਹੀ ਪ੍ਰਸ਼ਾਸਨ ਦੀ ਸ਼ੁਰੂਆਤ ਹੋਈ ਇਹ ਸਾਰੇ ਸੁਪਰਡੈਂਟਸ ਜਿਹੜੇ ਐਸਸੀ ਨੇ ਐਗਜ਼ੀਕਟਿਵਸ ਏਰੀਆਜ਼ ਨੇ ਉਹਨਾਂ ਨੂੰ ਕਿਹਾ ਕਿ ਇੱਕ ਲੱਖ ਬੈਗ ਇਮੀਡੀਟਲੀ ਆ ਜਿਹੜੇ ਜਿਹੜੇ ਇਤਿਹਾਸ ਕੇ ਅਸੀਂ ਆਪਣੇ ਜਿਹੜੇ ਟੈਂਕਸ ਨੇ ਇਹਨਾਂ ਨੂੰ ਜਿੱਥੇ ਬੰਦ ਮਜ਼ਬੂਤ ਕਰਨੇ ਨੇ ਉਹਨਾਂ ਨੂੰ ਕਿਹਾ ਜਾ ਰਿਹਾ ਹੈ ਇਹ ਐਨੇ ਬੈਗ ਸੀ ਸਾਨੂੰ ਲੋਡ ਪੈ ਰਿਹਾ ਤਾਂ ਮਤਲਬ ਜਿੱਦਣ ਪ੍ਰਸ਼ਾਸਨ ਸ਼ੁਰੂ ਹੁੰਦੀ ਉਹ ਬੈਗ ਕਿੱਥੀਆਂ ਜਾਂਦੀਆਂ ਇੱਕ ਲੱਖ ਬੈਗ ਦੀ ਚਿੱਠੀ ਜਾਰੀ ਹੈ ਕਿ ਇਹ ਬੋਝ ਤੇ ਉਦੋਂ ਤੋਂ ਸਾਰੇ ਪੰਜਾਬ ਦੇ ਵਿੱਚ ਤੇ ਵਿਸ਼ੇਸ਼ ਤੌਰ 'ਤੇ ਸਾਡੇ ਸਾਡੇ 区域 ਪ੍ਰਸ਼ਾਸਨ ਨੂੰ ਆਤੀ ਹੈ ਇਸਰੀ ਚਿੱਠੀ ਹੈ ਇੱਕ ਰਿਸ਼ਨ ਕੁਮਾਰ ਜੀ ਦੀ ਚਿੱਠੀ ਹੈ ਪ੍ਰਿੰਸੀਪਲ ਸੈਕਟਰ ਇਹ ਚਿੱਠੀ ਹੈ ਜੇ ਡੇਟ 28 ਸਤੰਬਰ ਜਦੋਂ ਬਰਸਾਤ ਸ਼ੁਰੂ ਹੁੰਦੀ ਹੈ ਉਸ ਤੋਂ ਇੱਕ ਦਿਨ ਪਹਿਲੇ ਇਹਦੇ ਲਿਖਿਆ ਕਿ ਪ੍ਰੋਵਾਈਡਿੰਗ ਈਸੀ ਬੈਗਸ ਪਬਲਿਕ ਜੀਓ ਬੈਗਸ ਔਰ ਲੱਡ ਪ੍ਰੋਟੈਕਸ਼ਨ ਵਰਕਸ ਕਲੀਨਿੰਗ ਆਫ ਗ੍ਰੇਨਸ ਔਲ ਇਨ ਵਿਦਨ ਸਿਟੀ ਰੀਚਸ ਅੰਡਰ ਰਿਸਪੋਨਸਿਬਿਲਟੀ ਲਿਮਿਟਸ ਆ ਉਹਨਾਂ ਦੀਆਂ ਚਿਕਨੀਆਂ ਨੇ ਇਹ ਘਲੀਆਂ ਗਈਆਂ ਨੇ ਜਿਨ੍ਹਾਂ ਦੀ ਸਫਾਈ ਦਾ ਪ੍ਰਬੰਧ ਆਪਾਂ ਕਰੀਏ ਆ ਉਹਨਾਂ ਦਾ ਸਾਰਿਆਂ ਦਾ ਇਸ ਤੇ ਸ਼ਹਿਰਾਂ ਦੀ ਉਦੇਮਤਿ ਕੋਲੋਂ ਫੋਰ ਮਾਨਸਾ ਰੋਪੜ ਰਣਕਪੁਰ ਸਾਹ ਪਟਿਆਲਾ ਸੰਗਰੂਰ ਲੁਧਿਆਣਾ ਗੁਰਦਾਸਪੁਰ ਬੋਹਾਲੀ ਅਕਤਿਆਰ ਪਨਾਹ ਅਜੀਤ ਸਿੰਘ ਨਗਰ ਬਾਜਲਕਾ ਤਰਨਤਾਰਨ ਅਮਰਸ ਸਿੰਘ ਜਿਲੰਦਰੂਸ਼ੀ ਆਪੋਰ ਤੇ ਕੋਲੋਂ ਦਾ ਮਤਲਬ ਇਹ ਸਾਰੀ ਅਸੀਂ ਤੁਹਾਨੂੰ ਚਿੱਠੀਆਂ ਤਾਂ ਦੇ ਰਹੇ ਆ ਕਿ ਉਦੋਂ ਤੱਕ ਤੇ ਜਿਹੜੇ ਚਿੱਠੀਆਂ ਹੀ ਪਾ ਰਹੇ ਨੇ ਸਫਾਈ ਦੀ ਤੇ ਬਰਸਾਤ ਉਹਦੇ ਨਾਲ ਸ਼ੁਰੂ ਹੋ ਜਾਂਦੀ ਹੈ ਤੇ ਮੈਨੂੰ ਦੱਸੋ ਸਫਾਈ ਕਦੋਂ ਹੋਣੀ ਹੈ ਇਹ ਅਸੀਂ ਤੁਹਾਨੂੰ ਸਾਰੀਆਂ ਚੀਜ਼ਾਂ ਨੂੰ ਪ੍ਰੋਵਾਈਡ ਕਰਨ ਲੱਗੇ ਗਏ ਜੈ ਸ਼ੋਜ਼ ਬਿਅਰਡ ਡਾਊਟ ਕੇ ਇਸ ਬরিষ্ঠ ਟੈਕਨੀਸ਼ੀਅਨ ਕੁਮਾਰ ਦੇ ਦੇ ਚੀਫ ਇੰਜੀਨੀਅਰਸ ਕੰਪਲੀਟਲੀ ਫੇਲ ਹੋਏ ਨੇ ਇਹਨਾਂ ਨੇ ਬਿਲਕੁਲ ਜਦੋਂ ਹੁਣ ਬਰਸਾਤ ਤੇ ਸ਼ੁਰੂ ਹੋਈ ਉਦੋਂ ਆ ਕੇ ਰੈਡੀਮਨ ਬੈਗੇਜ਼ ਦਾ ਇਸ਼ੂ ਜੋ ਸਾਰੇ ਇਸ ਸਪੈਸ਼ਲ ਸੈਸ਼ਨ ਦਾ ਰਿਜ਼ਲਟ ਅਲਟੀਮੇਟਲੀ ਫੇਲ ਜ਼ੀਰੋ ਹੀ ਰਿਹਾ ਜਿਸ ਆ ਪਹਿਲੇ ਦਿਨ ਹੀ ਸੈਸ਼ਨ ਸੱਤੇ ਨੇ ਉਹਦਾ ਕੋਈ ਰਿਜ਼ਲਟ ਨਹੀਂ ਸੀ ਇਸ ਤੋਂ ਇਲਾਵਾ ਉਹ ਜਿਹੜੇ ਨਵੇਂ ਬਿੱਲ ਲੈ ਕੇ ਆਉਂਦੇ ਨੇ ਉਹਦੇ ਬਾਰੇ ਸਾਡੇ ਪਾੜਾ ਸਾਹਿਬ ਸਾਬਿੰਦਰ ਸਿੰਘ ਪਾੜਾ ਜੀ ਐਮਐਲਏ ਬੁਢਾਸਪੁਰ ਆਪਣੀ ਗੱਲ ਰੱਖਣਾ ਚਾਹੁੰਦੇ ਆ ਕਿ ਬਹੁਤ ਸਾਰੀ ਸਫਲਤਾ ਹੋਈ ਹੈ ਮਾਈਦਾਨ ਸਾਹਿਬ ਨੇ ਵੀ ਕੰਮ ਕੀਤਾ ਹੈ ਐਸ਼ਰ ਕੁਮਾਰ ਦੇ ਵੱਲੋਂ ਵੀ ਮੈਂ ਉਹਦੇ ਇੱਕ ਥੋੜਾ ਟਾਈਮ ਮੰਗਿਆ ਜੀ ਫਾਰਸ ਉਹਨਾਂ ਦਿੱਤਾ ਜੀ ਨੂੰ ਤੋਂ ਦੱਸਣਾ ਚਾਹੁੰਦਾ ਕਿ ਜਿਹੜੀ ਵਾਰ-ਵਾਰ ਗੱਲ ਕਰ ਰਹੇ ਆ ਤੇ ਕ੍ਰਿਸ਼ਨ ਕੁਮਾਰ ਦੀ ਸਸਪੈਂਸ਼ਨ ਤੋਂ ਮੰਗ ਰਹੇ ਹੋ ਮੈਂ ਉਹਨਾਂ ਲੌਜੀਕਲੀ ਤੁਹਾਨੂੰ ਆਕਸਰ ਦੱਸਣਾ ਇਹਦਾ ਐਕਸ਼ਨ ਮਿਥਨ ਨੂੰ ਸਸਪੈਂਡ ਕੀਤਾ ਗਿਆ। ਉਹ 12-15 ਦਿਨ ਪਹਿਲਾਂ ਉੱਥੇ ਜੁਆਇਨ ਕਰਦਾ। ਉਹ ਮਾਦੂਕ ਹੋ ਰਿਹਾ। ਇਸ ਦਿਨ ਉਹ ਬੰਦਾ ਉੱਥੇ ਮਾਦੂਕ ਹੋਣ ਹੈਟ ਤੇ ਜਿਹਦੀ ਡੈਥ ਹੋਈ ਹੈ, ਗ੍ਰੈਜੁਇਟੀ ਜਿਹੜੀ ਹੋਈ ਆ। ਉਹ ਸਰਕਾਰ ਔਰ ਕੋਲਸਾਬ ਨੂੰ 3200 ਨੂੰ ਇਹਨਾਂ ਨੂੰ ਪਤਾ ਕਿਹਦੇ ਬਾਜਵਾ ਸਾਹਿਬ ਮਹੀਨੇ ਬਾਅਦ ਗਏ ਆ। ਇਹ ਕਿ ਆਪੋਜੀਸ਼ਨ ਲੀਡਰ ਹੋ ਗਏ ਆ, ਬੜੇ ਪੰਜਾਬ ਦੀ ਜਗ੍ਹਾ ਤੇ ਗਏ। ਉਹ ਤੋਂ ਵੱਡਾ ਆਪਣਾ ਡਿਪਾਰਟਮੈਂਟ ਹੈ। ਪਰ ਤੁਹਾਨੂੰ ਇਹ ਨਹੀਂ ਪਤਾ ਕਿ ਜਿਸ ਬੰਦੇ ਨੂੰ ਤੁਸੀਂ ਸਸਪੈਂਡ ਕਰ ਰਹੇ ਹੋ ਉਹ ਜਿਹੜਾ ਬੰਦਾ ਉਹ ਨੂੰ ਉੱਥੇ ਬੜਿਆ ਉਹ ਜਦੋਂ ਟਿਕਿਆ ਉਹ ਇਮੀਡੀਏਟਲੀ ਉਹਦੀ ਲੱਤ ਨੂੰ ਜਾਂ ਬਾਹ ਨੂੰ ਹੱਥ ਪਾਇਆ ਉਹ ਅੱਕੇਲੀ ਉਹਦਾ ਜਿਹੜੀ ਬਾਹ ਉਹਦੀ ਝੋਟਗੀ ਤੇ ਐਕਸ਼ਨ ਵੱਜ ਗਿਆ ਨਹੀਂ ਤੇ ਐਕਸ਼ਨ ਵੀ ਅੰਦਰ ਨਾਲ ਜਾਂਦਾ ਔਰ ਐਕਸ਼ਨ ਦੇ ਉਹ ਨੂੰ ਚੂਲੇ ਤੇ ਛੱਟ ਲਾ ਕੇ ਔਰ 15 ਦਿਨ ਉਹ ਮੈਡੀਕਲ ਛੁੱਟੀ ਤੇ ਰਿਹਾ ਤੇ ਤੁਸੀਂ ਯਾਰ ਉਹ ਨੂੰ ਸਸਪੈਂਡ ਕਰਕੇ ਜਾਂ ਆਪਣੀ ਕਮੀਜ਼ ਦੀ ਜਿਹੜੀ ਆ ਆਪਣੀ ਕਾਲਰ ਝਾੜਦੇ ਹੋ ਇਸ ਕਰਕੇ ਅਸੀਂ ਜਿਹੜੀ ਸਸਪੈਂਸ਼ਨ ਉਸ ਅਫਸਰ ਲਈ ਮੰਨ ਸਕਦੇ ਆ ਜਿਹਦੀ ਡਿਊਟੀ ਬਣਦੀ ਆ ਇਹ ਵਾਰ ਉਹਨਾਂ ਨੇ ਆਪਣਾ ਮਾਰੀ ਕੰਪਨੀ ਦਾ ਪ੍ਰਧਾਨ ਬਣ ਲਈ ਅਸੀਂ ਥੱਲੇ ਜਿਹੜਾ ਉਹ ਜੋਰ ਚੱਲ ਜਾਂਦਾ ਸੋ ਇਸ ਕਰਕੇ ਨਿਤਨ ਸੁਸਤੇ ਇਹਨਾਂ ਨੇ ਬਿਲਕੁਲ ਦੰਦ ਕੀਤਾ ਸੈਕੰਡ ਜਿਹੜੀ ਜਿਹੜਾ ਬਿੱਲ ਲੈ ਕੇ ਆਏ ਆ ਇੰਪਰੂਵਮੈਂਟ ਟਰਸਟਾਂ ਦੇ ਜਿਹੜੇ ਪੈਸੇ ਆ ਉਹ ਇਕੱਠੇ ਕਰਕੇ ਤੇ ਮਿਊਨਿਸਪਲ ਜਿਹੜਾ ਆਂਡਿਓ ਉਹਦੇ ਵਿੱਚ ਇਕੱਠਾ ਕਰਨਾ ਇਹਨਾਂ ਨੇ ਮੇਰੀ ਗੁਰਦਾਸਪੁਰ ਦੀ ਇੱਕ ਲਾਈਵ ਐਗਜ਼ੈਂਪਲ ਆ ਕਿ ਜਿਸ ਦਿਨ 17 ਨੂੰ ਮੈਂ ਐਮਐਲਏ ਬਣਿਆ 27 ਕਰੋੜ ਰੁਪਏ ਇੰਪਰੂਵਮੈਂਟ ਟਰਸਟ ਸਰਦਾਸ ਤੋਂ ਤੇ ਕਰਜਾ ਔਰ ਉਸ ਕਰਜ਼ੇ ਨੂੰ ਲਾਇਆ ਵੀ 15 ਕਰੋੜ ਰੁਪਏ ਦਾ ਬੱਸ ਸਟੈਂਡ ਵੀ ਬਣਾਇਆ ਮੈਂ ਔਰ ਉਸ ਤੋਂ ਜਿੰਨਾ ਮੈਨੂੰ ਲੋੜ ਸੀ ਉਹ ਜਗਾ ਅਸੀਂ ਵੇਚੀ ਤਾਂ ਜੋ ਪੀੜ ਸੀ ਸਾਨੂੰ ਹਰ ਐਮਐਲ ਨੂੰ ਆਪਣੇ ਇਲਾਕੇ ਦੀ ਹੁੰਦੀ ਆ ਕਿ ਇਹ ਜਗਾ ਜਿਹੜੀ ਅਸੀਂ ਉਨੀ ਵੇਚੀ ਜਿੰਨੀ ਕਿ ਲੋੜ ਆ ਕਿਉਂਕਿ ਉਦੋਂ ਕੋਈ ਖਰੀਦਦਾ ਹੀ ਨਹੀਂ ਸੀ ਉੱਥੇ ਜਗਾ ਮੈਨੂੰ ਇਹ ਸੀ ਬੱਸ ਸਟੈਂਡ ਬਣੇਗਾ ਤੇ ਉੱਥੇ ਰੇਟ ਵਧਣਗੇ ਅਜੋ ਬੱਸ ਸਟੈਂਡ ਬਣਿਆ ਹੁਣ ਆਪਸ਼ਨ ਇਹਨਾਂ ਦੀ ਗਵਰਨਮੈਂਟ ਚ ਹੋਈ ਆ ਔਰ 6 ਕਰੋੜ ਰੁਪਈਆ ਇਹਨਾਂ ਨੇ ਉੱਪਟਿਆ ਔਰ 40 ਤੋਂ 50 ਕਰੋੜ ਰੁਪਈਆ ਜੇ ਇਹਨਾਂ ਨੇ ਹੋਰ ਵਟਣਾ ਔਰ ਇਹਨਾਂ ਨੇ ਹੁਣ ਮਲਾਂਕਨ ਕੀਤਾ ਕਿ ਟਰਸਟਾਂ ਦੇ ਪੈਸੇ ਕਿੱਥੇ ਪਏ ਨੇ ਤੇ ਉਹ ਪੈਸੇ ਇਕੱਠੇ ਕਰਕੇ ਸੈਟਰਾਇਜ਼ ਕਰ ਲਈਏ ਪੰਜਾਬ ਦੇ ਵਿੱਚ ਤੇ ਉੱਥੋਂ ਅਸੀਂ ਆਪਣੀ ਮਰਜ਼ੀ ਦੇ ਨਾਲ ਇਹਨਾਂ ਨੂੰ ਕਾਈਏ ਤੇ ਫੁੱਗੀਏ ਨਾਲ ਕਰਜ਼ਾ ਵੀ ਲੈ ਸਕਦੇ ਹਾਂ ਸੋ ਇਸ ਕਰਕੇ ਬਰਦਾਲੌਰ ਇੱਕ ਐਗਜ਼ਾਮਪਲ ਹੈ ਮੈਂ ਤੁਹਾਨੂੰ ਦੱਸ ਰਿਹਾ ਸੋ ਇਸ ਕਰਦੀ ਹੋਰ ਨਿੰਦਾ ਕਰਦੇ ਆ ਕਿ ਜੇ ਇਹ ਮੇਰੀ ਗਲਤੀ ਹੈ ਦਾ ਮਤਲਬ ਕਿ ਅਸੀਂ ਆਪਣੇ ਟਰਸਟ ਨੂੰ ਪੈਰਾਸਿਰ ਲਿਆਂਦਾ ਉਹਨਾਂ ਅਸੀਂ ਸੈਲਫ ਸਸਟੇਨ ਬੋਡੀ ਬਣਾਇਆ ਉਹਦਾ 100 ਕਰੋੜ ਰੁਪਇਆ ਮੇਰਾ ਰਾਤ ਸੀ ਕਿ ਉਹਦੀ ਐਫ ਡੀ ਕਰਾਉਣ ਔਰ ਉਹਦੇ ਉਹਦੇ ਜਿਹੜਾ ਵਿਆਜ ਆਉਣਾ ਉਹ ਕੁ ਪਰਦਾਪੁਰ ਦਾ ساری ਉਮਰ ਲਈ ਕੰਮ ਕਰ ਸਕਦਾ ਅਸੀਂ ਹਮੇਸ਼ਾ ਇਹ ਆਸਟ ਰਹਿੰਦੇ ਆ ਕਿ ਜਿਹੜਾ ਪੈਸਾ ਪਿਆ ਹੋਇਆ ਉਹਨੂੰ ਉਡਾ ਦਿਓ ਤੇ ਜਿਹੜੀ ਕੋਈ ਐਸੈਟ ਬਣਾਇਆ ਕਿਸੇ ਨੇ ਉਹ ਉਹਦੀ ਕੋਈ ਵੈਲਿਊ ਨਹੀਂ ਇੱਥੇ ਰਹੀ ਤੋ ਇਸ ਕਰਕੇ ਇਹ ਬੜੀ ਮਾੜੀ ਗੱਲ ਆ ਔਰ ਨਾਲ ਹੀ ਇਹਨਾਂ ਨੇ ਇੱਕ ਹੋਰ ਨਵਾਂ ਕੰਮ ਫੜ ਲਿਆ ਆਪ ਇਹਨਾਂ ਦੇ ਪੱਲੇ ਕੱਪ ਨਹੀਂ ਸਰਕਾਰ ਦੇ ਪਾਜਾ ਸਭ ਇੱਕ ਰੁਪਇਆ ਇਹਨਾਂ ਨੇ ਕਿਸੇ ਪਿੰਡ ਨੂੰ ਗਰਾਂਟ ਨਹੀਂ ਦਿੱਤੀ ਔਰ ਟਰਸਟ ਦੇ ਪੈਸਿਆਂ ਨੂੰ ਨੱਤਰੇ ਦੇ ਮਤੇ ਲਾ ਕੇ ਤੇ ਪਿੰਡਾਂ ਨੂੰ ਬਾਹਰੀ ਜੂਰੀਸਡਿਕਸ਼ਨ ਦੇ ਵਿੱਚ ਉਹਨੇ ਚਾਰਿਆ ਚਾਹੇ ਉਹ ਮੇਰੇ ਬਰਦਾਸ਼ਤਪੁਰ ਦੇ ਪੈਸਿਆਂ ਦੀ ਗੱਲ ਕਰ ਲੋ ਨੱਤਰੇ ਦਾ ਮਤਾ ਪ੍ਰੂਫ ਕਰਕੇ ਜਿਹੜਾ ਕਿ ਕਰ ਨਹੀਂ ਸਕਦੇ ਉਹ ਕਰ ਨਹੀਂ ਸਕਦੇ ਕਾਨੂੰਨੀ ਤੌਰ ਤੇ ਪਰ ਉਹਨਾਂ ਨੇ ਕਰਕੇ ਹੋਰ ਪਿੰਡਾਂ ਨੂੰ ਪੈਸੇ ਦੇ ਰਿਆ ਪੰਜਾਬ ਦੇ ਪਿੰਡਾਂ ਨੂੰ ਮੇਰੇ ਪੈਸੇ ਦੇ ਦੇ ਕੇ ਸਵੈਸ ਕਰਕੇ ਇਹ ਚੀਜ਼ ਨੂੰ ਚੈਲੰਜ ਕਰਨਾ ਮੈਂ ਉਹ ਵੀ ਚੈਲੰਜ ਵੀ ਕਰਾਂਗੇ ਆ ਕਿ ਕੌਣ ਲਗਾਇਆ ਮੈਂ ਪਰ ਇਹਨਾਂ ਦੀ ਜਿਹੜੀ ਬਾੜੀ ਮਾਨਸਿਕਤਾ ਆ ਉਹ ਅਸੀਂ ਨਹੀਂ ਚੱਲਣ ਦੇਵਾਂਗੇ ਪਰ ਨਾਲ ਹੀ ਇੱਕ ਹੋਰ ਜਿਹੜਾ ਨਵਾਂ ਕੰਮ ਉਹ ਲਈ ਕਰ ਰਹੇ ਆ ਜਿਹੜਾ ਨਵੇਂ ਮੁਲਾਜ਼ਮ ਠੇਕੇ ਦੀ ਪ੍ਰਣਾਲੀ ਤੇ ਬਾਜਾ ਸਭੇ ਰੱਖਣ ਜਾ ਰਹੇ ਆ ਔਰ ਉਹ ਖੂਦਾ ਘਰਾ ਤੋਂ ਕਲੈਕਟ ਵੀ ਕਰਨਗੇ ਸੈਗਰੀਗੇਟ ਵੀ ਕਰਨਗੇ ਤੇ ਮਿਊਨਿਸਪਲ ਕਮੇਟੀਆਂ ਤੇ ਬੋਝ ਪਾਉਣਗੇ ਜਿਹੜੇ ਮੁਲਾਜ਼ਮ ਨੇ ਕੱਚੇ ਜਿਹੜੇ ਆ ਖੂਦਾ ਚੱਕਦੇ ਨੇ ਕਮੇਟੀਆਂ ਦੇ ਉਹ ਧਰਮਿਆਂ ਦੇ ਬਹਿਗੇ ਆ ਅੱਜ ਵੀ ਬੈਠੇ ਨੇ ਉਹਨਾਂ ਨੇ ਮੇਰੇ ਖਾਲ ਕੱਲ ਵੀ ਸ਼ਰਧਮਿਆਂ ਦੇ ਬੈਠੇ ਨੇ ਬੈਣਾ ਆ ਤੇ ਇਸ ਕਰਕੇ ਇਹ ਉਹ ਚੀਜ਼ ਦਿੱਲੀ ਵਾਲਿਆਂ ਨੂੰ ਲੜ ਕੇ ਕਰ ਰਿਹਾ ਕਿ ਪੈਸਾ ਖਾਦਾ ਕਿੱਥੋਂ ਜਾ ਸਕਦਾ ਪੰਜਾਬ ਨਾਲ ਕੋਈ ਪੀੜ ਨਹੀਂ ਕੋਈ ਸਰੋਕਾਰ ਨਹੀਂ ਇਹਨਾਂ ਨੂੰ ਸੋ ਮੈਂ ਅੰਦਰ ਵੀ ਬੋਲਿਆ ਹੁਣ ਵੀ ਟੋਕ ਕੇ ਬੋਲਿਆ ਇਹ ਇਹਨਾਂ ਚ ਜੁੜਤ ਸੀ ਮੇਰੀ ਗੱਲ ਦਾ ਜਵਾਬ ਦਿੰਦੇ ਪਰ ਮੈਂ ਅੱਜ ਵੀ ਇੱਥੇ ਕਹਿ ਰਿਹਾ ਮੇਰੀ ਗੱਲ ਦਾ ਜਵਾਬ ਦਿਓ ਜੇ ਮੈਂ ਇੱਕ ਪਰਸਰ ਵੀ ਗਲਤ ਹੋਆ ਕਦੀ ਇਹ ਲੋਜੀਕਲ ਗੱਲ ਮੈਂ ਕੀਤੀ ਨਹੀਂ ਲੋਜੀਕ ਦਾ ਥੋਕੇ ਸਟੈਂਡ ਲਈਦਾ ਪੰਜਾਬ ਦੇ ਨਾਲ ਖੜੇ ਆ ਤੇ ਪੰਜਾਬ ਦੀ ਜਿਹੜੀ ਆ ਤਬਾਈ ਜਾਂ ਡੁੱਟਣ ਇਹਨਾਂ ਨੂੰ ਅਸੀਂ ਦੇਖਾਂਗੇ ਤੁਸੀਂ ਇੱਕ ਨਵੀਂ ਗੱਲ ਅੰਦਰ ਦੇਖੀ ਹੋਣੀ ਜਿਹੜੇ ਮੁੱਦਿਆ ਸਾਹਿਬ ਨੇ ਬੋਲਦੇ ਉਹਨਾਂ ਨੇ ਕਾਂਗਰਸ ਦੇ ਮੈਂਬਰ ਨੂੰ ਗੱਲ ਕਹੀ ਕਿ ਗੱਲ ਆਸਨਾ ਸਰਦਾਰ ਸਾਹਿਬ ਤੁਸੀਂ ਇਹੋ ਜੀ ਗੱਲ ਕਹਿਤੀ ਏ ਜਿਹੜੀ ਚੀਫ ਮਿਨਿਸਟਰ ਦੀ ਹਿਟਰਲੈਸ ਤੇ ਟੋਟਾ ਨਾ ਪੈ। ਇਹਦਾ ਮਤਲਬ ਇਹ ਜੇ ਤੁਸੀਂ ਪੰਜਾਬ ਦੀ ਗੱਲ ਕਰ ਪੰਜਾਬ ਦੀ ਵਿਧਰੀ ਦੀ ਜਾਂ ਆਪਣੇ ਹਲਕੇ ਦੀ ਵਿਧਰੀ ਦੀ ਜਾਂ ਆਪਣੇ ਏਰੀਆ ਦੀ ਵਿਧਰੀ ਦੀ ਕਰਨੀ ਹੈ ਉਹਦੇ ਵਾਸਤੇ ਪਰਮੇਸ਼ਰ ਭਗਵਾਨ ਤੋਂ ਬਾਤ ਕੋ ਲੈਣੀ ਪੈਗੀ ਇਹ ਆਨ ਮਥੋਡ ਹੈ ਜਿਹੜੇ ਅੱਜ ਮੁੰਗਿਆਂ ਨੇ ਬੋਲਦੇ ਗਾ ਇਹ ਬੇਸਿਕਲੀ ਇਸ ਸਭ ਨਾਲ ਗੇਸ ਆਲ ਪ੍ਰਿੰਸੀਪਲਸ ਆਫ ਡੈਮੋਕਰੇਸੀ ਤੁਸੀਂ ਇਹ ਗੱਲ ਕਹੋ ਕਿ ਸਰਦਾਰ ਜੀ ਜਿਹੜੀ ਤੁਸੀਂ ਗੱਲ ਕਹਿਤੀ ਹੈ ਤੁਸੀਂ ਸੀਐਮ ਦੀ ਹਿੱਟ ਲਿਸਟ ਦੇ ਵਿੱਚ ਆ ਹਾਂ ਉਹਦਾ ਮਸਲਾ ਤੁਹਾਡੀ ਹੈ ਹਿੱਟ ਲਿਸਟ ਆ ਸਮੇਂ ਦੇ ਤੇ ਕਾਂਗਰਸ ਨੂੰ ਕੋਈ ਗ੍ਰੋਵਟ ਕਰਨ ਦੀ ਤਾਕਤ ਰੱਖਦੀ ਜੂਸੇ ਨਾਲੇ ਕੰਮ ਚੱਲਦਾ ਤੁਹਾਡਾ ਚਿਹਰਾ ਹੋਰਾ ਸਾਫ ਬਿਲਕੁਲ ਲੋਕਾਂ ਸਾਹਮਣੇ ਆ ਚੁੱਕਿਆ ਟੋਟਲ ਬੈਂਕਰਪਟ ਗਵਰਨੈਂਸ ਬੈਂਕਰਪਸੀ ਆਫ ਆਈਡੀਆਸ ਇਥੋਂ ਦੀ ਅਕਸ਼ਰਸ਼ਾਈ ਨੇ ਕੰਪਲੀਟ ਪੰਜਾਬ ਵੇਲ ਕਰਕੇ ਨਾਖ ਰ ਦਿੱਤਾ ਤੇ ਇਹਨਾਂ ਨੂੰ ਹੁਣ ਪਤਾ ਨਹੀਂ ਕਿ ਅਸੀਂ ਇਹਦੇ ਚ ਕਰੀਏ ਕਾਕੇ ਸਰ ਬਾਗੇ ਵੀ ਹੈਸ ਟੂ ਕੁਆਇਰ ਵੀ ਹੈ ਤੇ ਜੈਸ਼ਨ ਦਾ ਆਇਆ ਆਈ ਆਰ ਆਪਸ ਕਰਦੇ ਨਹੀਂ ਕੋਈ ਸਾਲੀ ਤੁਸੀਂ 50000 ਦੀ ਜਗਾ ਤੇ 20000 ਦਿੱਤਾ ਉਹ ਵੀ ਕਿਸ਼ਾ ਜਿੱਤੇ 100% ਹੋਏਗਾ ਅੱਛਾ ਗਰਦਾਮ ਨਹੀਂ ਹੈ ਤੇ ਇਹਨਾਂ ਨੇ ਬਤਾ ਨਹੀਂ ਪਿਛਲੀ ਵਾਰ ਵੀ ਕਿਹਾ ਸੀ ਅਸੀਂ 100% ਦਾਂਗੇ ਬੜੀ ਉਮੀਦ ਦੇ ਨਾਲ ਜਿਹੜਾ 5 ਏਕੜ ਸਕੇ ਅਸੀਂ ਮੰਗ ਕੀਤੀ ਹੈ ਕਿ ਜਿਸ ਕਿਸਾ ਸਪੋਰਟਲ ਫਸਲ ਜਿਨੀ ਕਿਸੇ ਨੇ 10 ਕਿੱਲੇ ਬੀਜੇ 20 ਬੀਲੇ 2 ਬੀਜੇ ਤੇ ਨੂੰ 100% ਕੰਪਨਸੇਸ਼ਨ 50000 ਦੇਓ ਤੇ ਆਪ ਪ੍ਰੋਮਿਸ ਟੂ ਓਨਲੀ 20 ਇਹ ਵੀ ਸਾਨੂੰ ਖਸ਼ਿਆ ਪਤਾ ਨਹੀਂ ਦੇ ਸਕਣਗੇ ਨਹੀਂ ਕੋਈ ਜਾਨਵਰਾਂ ਦੀ ਕੰਪਨਸੇਸ਼ਨ ਕੋਈ ਚਲੋ ਡੈਥ ਜੀ ਦਾ ਦੀ ਹੋਈ ਉਹਨਾਂ 4-4 ਨਾਲ ਰੁਪਏ ਦਿੱਤਾ ਵਿੱਚ ਅਸਮਨਾ ਬਹੁਤ ਬੱਲੇ ਹੱਡੋ ਰਹੀ ਹੈ ਸੋ ਜਿਹੜੀ ਸਾਡੀ ਹੋਰ ਇਨਫਰਾਸਟ੍ਰਕਚਰ ਦੀ ਘਰਾਣੀ ਹੋਰ ਬਾਕੀ ਨੁਕਸਾਨ ਬਾਰੇ ਮੈਂ ਚੋਪੀ ਨੇ 5-6 ਬਹੁਤ ਚੰਗੀ ਤਰੱਕੀ ਬੜੀ ਵੱਡੀ ਸੀ ਸੀਮਾ ਜੀ ਦੇ ਨਾਲ ਕਰ ਰਹੀ ਸੀ 10 ਸੈਕਿੰਡ ਵੀ ਦਾ ਬਾਰ ਬਾਰ ਕੁਝ ਹੋ ਰਿਹਾ ਹੋਇਆ ਸੀ ਉਹ ਵੀ ਮੌਜੂਦ ਹੈ ਕਹਿੰਦਾ ਆਪਣਾ ਤੋਂ ਨੂੰ ਕਰ। ਇੰਪਾਰਟਰ ਚੈਪਟਰ ਨੇ ਇਹ ਗੱਲ ਕਹੀ ਸੀ ਫੋਲਵਰ ਪ੍ਰੈਨਸ ਟੌਪਿਕ ਲੈ ਕੇ ਜਦੋਂ ਕੋਈ ਵਿਰੋਧੀ ਤੁਹਾਡੇ ਤੇ ਪਰਸਨਲ ਅਟੈਕ ਕਰਦਾ ਸਮਝੋ ਨਾ ਕੋ ਬੁੱਤੇ ਨੂੰ। ਜੋ ਮੇਂ ਮੋਗੇ ਕਹਿੰਦੇ ਨਾ ਕੋ ਕਹਿਣ ਨੂੰ ਕੋਈ ਹੈਲਥੀ ਸੀ। ਜੋ ਕੋਈ ਇਹ ਨਹੀਂ ਦੀ ਗੱਲ ਕਰਵਾਉਂਦੀ। ਬਾਰੇ ਸਭ ਕਹਿੰਦੇ ਸੀ ਕਿ ਉਹ ਵੀ ਇਹਦੇ ਸਟੇਟ ਕਰਦੇ। ਇਹ ਨਹੀਂ ਸਿਰ ਕੰਪਲੈਕਸ ਨਹੀਂ ਰੋਕ ਸਕਦੇ। ਇਹਦੇ ਕਿਸਾਨਾਂ ਦੇ ਤੋਂ ਮਤਲਬ ਬੜੀ ਇਕਨੋਮੀ ਜਿਹੜਾ ਹੈਗਾ ਉਹ ਆਪਾਂ ਪਤਾ ਕਰੋ ਐਕਸੈਪਟ ਫੋਰ ਦੀ ਲਾਸਟ ਬਿੱਟ ਇਹਦੇ ਵਿੱਚ ਠੱਗੀ ਧੋਰੀ ਮਾਰਨਾ ਚਾਹੁੰਦੇ ਇਮਪਰੂਵਮੈਂਟ ਦਾ ਸਾਰੇ ਨੂੰ ਬਾਕੀ ਕਾਂਗਰਸ ਕੋ ਆਪੋਜ਼ ਨਹੀਂ ਕੀਤਾ ਇਹੀ ਤਾਂ ਤੁਹਾਨੂੰ ਦੱਸਣੇ ਇਸ ਫੋਰਮ ਨੂੰ ਇੱਕ ਝੂਠ ਬੋਲਣ ਦਾ ਫੋਰਮ ਬਣਾ ਲਿਆ ਐਕਸੈਪਟ ਫੋਰ ਵਨ ਬਿੱਟ which we will oppose ਉਹ ਹੈ ਕਿ ਇਮਪਰੂਵਮੈਂਟ ਦਾ ਪੈਸਾ ਸਾਰਾ ਮਿਸਕੀਨਾਂ ਲਈ ਇਹ ਜਿਹੜੀ ਮੇਨ ਬੋਡੀ ਹੈ ਵਿਚ ਡਿਸਕਸ਼ਨ ਕਰਦੀ ਹੋਣਾ ਕਾਜੀ ਉਹਦੀ ਫਿਰ ਦੋਵਾਂ